ਸੋ ਇਹ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਇਹ ਉਸ ਮੁਕਾਮ ਤੱਕ ਪਹੁੰਚਣਗੇ ਔਰ ਫਿਰ ਆਪਾਂ ਇੱਦਾਂ ਹੀ ਸਾਰੇ ਬੈਠਾਂਗੇ ਔਰ
ਵਾਰਡ ਨਿਵਾਸੀਓ, ਭੈਣੋ, ਭਰਾਵੋ, ਵੈਸੇ ਤਾਂ ਮੈਂ 1990 ਦੇ ਵਿੱਚ ਇੱਥੇ ਦੁਕਾਨ ਖਰੀਦੀ ਸੀ। 4 ਦਸੰਬਰ 1991 ਨੂੰ ਟੌਹੜਾ ਸਾਹਿਬ ਨੇ ਇਹਦਾ ਉਦਘਾਟਨ ਕੀਤਾ ਸੀ।
ਮਾਰਕੀਟ ਐਸੋਸੀਏਸ਼ਨ ਵੱਲੋਂ ਤੁਸੀਂ ਇੱਕ ਸਾਥ ਦੇਣ ਦੀ ਗੱਲ ਕੀਤੀ ਹੈ।
ਹਾਂਜੀ।
ਲੱਗ ਰਿਹਾ ਕਿ ਅੱਛਾ ਕੈਂਡੀਡੇਟ ਵਿੱਚ ਆਏਗਾ ਹੁਣ?
ਇਹਦੇ 'ਚ ਕੋਈ ਸ਼ੱਕ ਨਹੀਂ। ਜੋ ਮੇਰੇ ਹਿਸਾਬ ਨਾਲ ਤਾਂ ਲੋਕਾਂ ਨੂੰ ਵੀ ਪਤਾ ਸਾਰਾ ਕਿ ਡਿਸਾਈਡਡ ਹੈ, ਆਉਣ ਵਾਲੇ ਜੋ ਵੋਟਾਂ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਹੋਣੀਆਂ, ਉਹਦੇ ਵਿੱਚ ਇਹਨਾਂ ਦੀ ਜਿੱਤ ਬਿਲਕੁਲ 100%।
ਪਹਿਲਾਂ ਵੀ ਸਾਹਨੀ ਸਾਹਿਬ ਮਿਲਦੇ ਹੋਣੇ ਤੁਹਾਨੂੰ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ
ਇਹ ਸ਼ੁਰੂ ਤੋਂ ਹੀ ਸਮਾਜ ਸੇਵਕ ਹੀ ਰਹੇ ਹੈ। ਮੈਂ ਪਹਿਲੇ 40 ਸਾਲ ਤੋਂ ਮੈਂ ਹੀ ਦੇਖ ਰਿਹਾ ਉਹਨਾਂ ਨੂੰ। ਇਹਨਾਂ ਨੇ ਜਿਵੇਂ ਕਿ ਮੈਡਮ ਸਿੰਦਰ ਵਾਲੀਆ ਜੀ ਨੇ ਦੱਸਿਆ ਕਿ ਇਹ ਕੰਮ ਛੱਡ ਕੇ ਇਹ ਸਮਾਜਿਕ ਸੇਵਾ ਦੇ ਲਈ ਜੁੜੇ ਹੋਏ ਹੈ। ਹਾਲਾਂਕਿ ਜਿਹੜੇ ਗੱਲ ਕਰ ਰਹੇ ਆ, ਉਹ ਵੀ ਇਹਨਾਂ ਦੀ ਭੈਣ ਹੈ ਵੱਡੀ, ਤੇ ਉਹ ਵੀ ਇਸੀ ਸੇਮ ਲਾਈਨ ਦੇ ਵਿੱਚ ਹੀ ਚੱਲ ਰਹੇ ਹੈ। ਸੋ ਦੋਨੋਂ ਭੈਣ ਭਰਾ ਆਪਣੇ ਸਾਡੇ ਪਟਿਆਲੇ ਦੀ ਸ਼ਾਨ ਹੈ, ਤੇ ਸਾਨੂੰ ਇਹਦੇ 'ਚ ਕਹਿਣ ਦੀ ਕੋਈ ਉਹ ਸਾਨੂੰ ਉਹ ਵੀ ਨਹੀਂ ਲੱਗਦਾ ਕਿ ਵੀ ਸਾਨੂੰ ਕੋਈ ਵੀ ਇਹਦੇ 'ਚ ਬਿਲਕੁਲ 100% ਸੱਚ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਜੁੜ ਕੇ ਰਹਾਂਗੇ। ਤੇ ਅਸੀਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਆਪਣਾ ਮਾਲਕ ਇਹਨਾਂ ਨੂੰ ਅਕਾਲ ਪੁਰਖ ਚੜ੍ਹਦੀ ਕਲਾ 'ਚ ਰੱਖਣ ਤੇ ਜਿੱਤ ਹਾਸਲ ਕਰਨ, ਤੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਨੂੰ ਐਜ਼ ਏ ਮੇਅਰ ਦੇਖਣਾ ਚਾਹੁੰਦੇ ਹਾਂ।
ਤੁਹਾਡੇ ਲਫ਼ਜ਼ ਦੱਸ ਰਹੇ ਨੇ ਕਿ 21 ਤਰੀਕ ਦੀ ਵੇਟ ਹੈ, ਜਿੱਤ ਤੁਸੀਂ ਦੇ ਹੀ ਦਿੱਤੀ ਹੈ।
ਹਾਂਜੀ, ਇਹਦੇ 'ਚ ਕੋਈ ਸ਼ੱਕ ਨਹੀਂ, it is confirm.
ਹੁਣ ਤੁਸੀਂ ਸਮਾਜ ਸੇਵੀ ਹੋ, ਹਰੇਕ ਫੰਕਸ਼ਨ ਪਹੁੰਚਦੇ ਹੋ, ਇੱਥੇ ਵੀ ਇਕੱਠ ਹੋਇਆ, ਇੱਕ ਮੀਟਿੰਗ ਹੋਈ ਹੈ, ਸਾਰੇ ਕਾਰੋਬਾਰੀ ਨੇ, ਇੱਕ ਅੱਛਾ ਚਿਹਰਾ ਤੁਹਾਡੇ ਵਿੱਚ ਆਇਆ ਹੈਗਾ, ਲੱਗਦਾ ਕਿ ਅੱਗੇ ਵੀ ਇਸੇ ਤਰ੍ਹਾਂ ਕੰਮ ਕਰਨਗੇ?
ਦੇਖੋ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦੀ ਹਾਂ City centre ਮਾਰਕੀਟ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਕਿ ਉਪਰਾਲਾ ਕੀਤਾ ਤੇ ਅੱਜ ਇਹਨਾਂ ਨੂੰ ਇੱਥੇ ਬੁਲਾਇਆ ਗਿਆ ਯਕੀਨ ਦਿਵਾਉਣ ਲਈ ਕਿ ਅਸੀਂ ਸਾਰੇ ਤੁਹਾਡੇ ਨਾਲ ਹਾਂ। ਔਰ ਜਿੱਦਾਂ ਕਿ ਤੁਸੀਂ ਸੁਣਿਆ ਵੀ ਹੈ ਕਿ ਤਨ ਮਨ ਧਨ ਨਾਲ ਸੇਵਾ ਕਰਨ ਲਈ ਤੁਹਾਡੇ ਨਾਲ ਖੜ੍ਹੇ ਹਾਂ। ਸੋ ਮੈਨੂੰ ਲੱਗਦਾ ਕਿ ਵੀ ਲੋਕ ਜਿਹੜੇ ਹੈ, ਇਹ ਮੈਸੇਜ ਇੱਕ ਬਹੁਤ ਅੱਛਾ ਜਾ ਰਿਹਾ। ਇੱਕ ਚੀਜ਼ ਹੁੰਦੀ ਕਿਤੇ ਨਾ ਕਿਤੇ, ਜਦੋਂ ਤੁਸੀਂ 40-50 ਸਾਲ ਤੋਂ ਰਹਿ ਰਹੇ ਹੋਵੋ, ਕੋਈ ਨਾ ਕੋਈ ਕਮੀ ਪੇਸ਼ੀ ਕੋਈ ਤੁਹਾਡੀ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਉਜਾਗਰ ਹੁੰਦੀ ਹੈ। ਪਰ ਮੈਨੂੰ ਇਸ ਚੀਜ਼ ਦਾ ਮਾਣ ਹੈ ਕਿ ਮੈਂ ਇਹਨਾਂ ਨੂੰ ਬਹੁਤ ਅਰਸੇ ਤੋਂ ਜਾਣਦੀ ਹਾਂ, 40-45 ਸਾਲ ਸ਼ਾਇਦ ਹੋ ਚੱਲੇ, ਜਦੋਂ ਇਹ ਛੋਟੇ ਸੀ ਉਦੋਂ ਤੋਂ ਜਾਣਦੀ ਹਾਂ। ਤੇ ਇਸ ਪਰਿਵਾਰ ਬਾਰੇ ਕਦੀ ਵੀ ਨਹੀਂ ਸੁਣਿਆ। ਇਸ ਪਰਿਵਾਰ ਦੀ ਇਮਾਨਦਾਰੀ, ਇਸ ਪਰਿਵਾਰ ਦੀ ਸ਼ਰਾਫਤ, ਉਹ ਸਭ ਨੂੰ ਹੀ ਪਤਾ, ਕਹਿਣ ਦੀ ਲੋੜ ਨਹੀਂ। ਸੋ ਮੈਨੂੰ ਨਹੀਂ ਲੱਗਦਾ ਇਹਦੇ ਬਾਰੇ ਕੁਝ।
ਉਹ ਤਾਂ ਇੱਕ ਆਇਡੈਂਟੀਟੀ ਬਣੀ ਹੋਈ ਹੈ ਇਮਾਨਦਾਰੀ।
ਹਾਂਜੀ।
ਜਦੋਂ ਇੱਕ ਚੰਗਾ ਕਾਰੋਬਾਰੀ ਜਿਹੜਾ ਚੰਗੀ ਤਰ੍ਹਾਂ ਰੁੱਝਿਆ ਹੁੰਦਾ ਕਾਰੋਬਾਰ 'ਚ, ਕਿ ਉਹ ਸਮਾਜ ਸੇਵਾ ਵਾਸਤੇ ਸਮਾਂ ਕੱਢ ਪਾਏਗਾ, ਲੱਗਦਾ ਆਪਾਂ ਨੂੰ?
ਦੇਖੋ, ਮੈਂ ਤਾਂ ਕਦੀ ਇਹਨਾਂ ਨੂੰ ਇੱਥੇ ਵੀ ਬੈਠੇ ਨਹੀਂ ਦੇਖਿਆ, ਔਰ ਮੈਂ ਕਈ ਵਾਰੀ ਗੱਲ ਕਰਦੀ ਹਾਂ ਕਿ ਕੈਸ਼ ਕਾਊਂਟਰ ਤੇ ਆਪ ਬੈਠਣਾ ਚਾਹੀਦਾ ਮਾਲਕ ਨੂੰ। ਤੇ ਬਹੁਤ ਸਾਰੇ ਰਿਜ਼ਲਟਸ ਪਿਛਲੇ ਸਮੇਂ 'ਚ ਦੇਖੇ ਆ ਜਿਹੜੇ ਕਿ ਨੁਕਸਾਨਦੇਹ ਸੀ, ਪਰ ਇਹਨਾਂ ਨੇ ਉਹ ਸਾਰਾ ਕੁਝ ਵਿਸਾਰ ਕੇ ਕਿ ਠੀਕ ਹੈ, ਜੋ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਕਾਬਿਲ ਬਣਾਇਆ, ਇੱਕ ਬਿਜ਼ਨਸ ਸੈੱਟ ਕਰਕੇ ਦੇ ਦਿੱਤਾ। ਉਸ ਤੋਂ ਬਾਅਦ ਦੀ ਉਮਰ ਮੈਨੂੰ ਲੱਗਦਾ ਕਿ ਹੁੰਦੀ ਸਮਾਜ ਸੇਵਾ ਲਈ, ਲੋਕਾਂ ਦੇ ਕੰਮ ਲਈ ਹੈ ਕਿ ਅਸੀਂ ਕਿਸੇ ਦੇ ਕੰਮ ਆ ਸਕੀਏ। ਸੋ ਇਹ ਪਹਿਲੇ ਹੀ ਉਹ ਕਰ ਰਹੇ ਆ, ਹੁਣ ਤਾਂ ਇੱਕ ਉਹ ਲੱਗਣਾ ਹੈ ਅੱਗੇ ਨਾਮ ਦੇ ਅੱਗੇ ਜੋ ਲਿਖਿਆ ਜਾਣਾ, ਅਦਰਵਾਈਜ਼ ਪਹਿਲੇ ਵੀ ਉਹ ਕਰ ਰਹੇ।
ਕੰਮ ਪਹਿਲੇ
ਸਾਹਨੀ ਸਾਹਿਬ ਦਾ ਸਾਡਾ ਬਹੁਤ ਪੁਰਾਣਾ ਪਰਿਵਾਰਕ ਲਿੰਕ ਹੈ ਤੇ ਸਾਹਨੀ ਸਾਹਿਬ ਦੀ ਇੱਕ ਆਪਣੀ ਇੱਕ ਰੈਪੂਟੇਸ਼ਨ ਹੈ, ਜਿਹੜੇ ਸਾਰੇ ਸ਼ਹਿਰ 'ਚ ਇੱਕ ਆਵਾਜ਼ ਹੈ ਤੇ ਅੱਛੇ ਬੰਦੇ ਜਿਵੇਂ ਇੱਕ ਐਜ਼ ਏ ਬਣਨਗੇ ਐਮਸੀ ਜਾਂ ਹੋਰ ਤਰੱਕੀ ਕਰਨਗੇ, ਉਹ ਸਾਨੂੰ ਵੀ ਖੁਸ਼ੀ ਹੈ ਤੇ ਸਾਡੇ ਵੀ ਬਹੁਤ ਕੰਮ ਕਰਨਗੇ, ਜੋ ਇੱਕ ਵਪਾਰਕ ਤੌਰ ਤੇ, ਸਮਾਜਿਕ ਤੌਰ ਤੇ ਬਹੁਤ ਲੋੜ ਰਹਿੰਦੀ ਹੈ। ਬਹੁਤ ਛੋਟੇ ਛੋਟੇ ਕੰਮ ਹੋ ਜਾਂਦੇ ਆ ਮਾਰਕੀਟ ਦੇ, ਡਿਪਾਰਟਮੈਂਟਾਂ ਦੇ, ਜੋ ਸਾਹਨੀ ਸਾਹਿਬ ਸਾਡੇ ਨਾਲ ਖੜਨਗੇ ਤੇ ਅਸੀਂ ਕੰਮ ਕਰਾਉਣਗੇ।
ਦੇਖੋ, ਪਟਿਆਲੇ ਦੇ ਸਮੂਹ ਲੋਕਾਂ ਦੇ ਵਿੱਚ ਔਰ ਵਿਸ਼ੇਸ਼ ਤੌਰ ਤੇ ਵਾਰਡ ਨੰਬਰ 58 ਦੇ ਵਿੱਚ, ਜਿੱਥੋਂ ਮੈਂ ਨਗਰ ਨਿਗਮ ਤੋਂ ਚੋਣ ਲੜ ਰਿਹਾ ਹਾਂ, ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਲੋਕ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਦੇ ਕਾਰਨ ਲੋਕ ਸਾਨੂੰ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਸਾਨੂੰ ਸਮਰਥਨ ਦੇ ਰਹੇ ਨੇ।
ਇੱਕ ਬੜੀ ਖਾਸ ਗੱਲ ਦੇਖਣ ਨੂੰ ਮਿਲੀ ਹੈ ਵੀ ਕੰਪੇਨ ਪੂਰੇ ਪਟਿਆਲਾ 'ਚ ਹੋ ਰਹੀ ਹੈ, ਪਰ ਜਿਹੜੇ ਲੋਕ ਤੁਹਾਡੇ ਨਾਲ ਚੱਲ ਰਹੇ ਨੇ ਕੰਪੇਨ ਦੇ ਵਿੱਚ, ਉਹ ਸਾਰੇ ਵੱਡੇ ਬਿਜ਼ਨਸਮੈਨ, ਕਾਰੋਬਾਰੀ ਨੇ। ਇਸ ਤਰ੍ਹਾਂ ਦੇ ਲੋਕ ਨਾਲ ਜੁੜੇ ਹੋਏ ਨੇ, ਕੀ ਲੱਗਦਾ ਪ੍ਰਭਾਵ ਕੀ ਜਾ ਰਿਹਾ?
ਦੇਖੋ, ਮੈਂ ਵੀ ਵਪਾਰ ਦਾ ਵਪਾਰੀ ਹਾਂ, ਸਾਰੇ ਸ਼ਹਿਰ ਦੇ ਵਪਾਰੀ ਨੇ, ਹਰ ਵਰਗ ਦਾ ਪਿਆਰ ਮਿਲ ਰਿਹਾ। ਨੌਕਰੀ ਪੇਸ਼ੇ ਵਾਲਿਆਂ ਦਾ, ਬਿਜ਼ਨਸਮੈਨ ਦਾ, ਬਿਊਰੋਕ੍ਰੇਸੀ ਦਾ ਬਹੁਤ ਵੱਡਾ ਰਿਸਪੌਂਸ ਮਿਲ ਰਿਹਾ। ਕੋਈ ਖਾਲੀ ਵਪਾਰੀ ਨਹੀਂ, ਸਾਰੇ ਲੋਕ ਆਪਣੇ ਦਿਲੋਂ ਮਨੋਂ ਜਿਹੜੇ ਆਮ ਆਦਮੀ ਪਾਰਟੀ ਦੇ ਔਰ ਐਮਐਲਏ ਅਜੀਤਪਾਲ ਸਿੰਘ ਕੋਹਲੀ ਦੇ ਕੰਮਾਂ ਕਰਕੇ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ।
ਲੋਕਾਂ ਦਾ ਕਹਿਣਾ ਕਿ ਤੁਸੀਂ ਪਹਿਲਾਂ ਵੀ ਲੋਕਾਂ ਦੇ ਕੰਮ ਕਰਵਾਉਂਦੇ ਸੀ, ਹੁਣ ਜਦੋਂ ਅਹੁਦਾ ਮਿਲ ਜਾਏਗਾ, ਇੱਕ ਪੋਜੀਸ਼ਨ ਮਿਲ ਜੇਗੀ, ਫਿਰ ਕਿਸ ਤਰ੍ਹਾਂ ਦੇ ਕੰਮ ਦਿਮਾਗ 'ਚ ਸੋਚੇ ਹੋਏ ਨੇ?
ਦੇਖੋ, ਮੈਂ ਕੋਹਲੀ ਪਰਿਵਾਰ ਨਾਲ 40 ਸਾਲ ਤੋਂ ਜੁੜਿਆ ਹਾਂ ਤੇ ਜਦੋਂ ਕਦੇ ਵੀ ਉਹਨਾਂ ਨੂੰ ਪਟਿਆਲੇ ਦੇ ਲੋਕਾਂ ਨੇ ਤਾਕਤ ਦਿੱਤੀ ਹੈ ਤਾਂ ਅਸੀਂ ਉਸ ਤਾਕਤ ਨੂੰ ਆਮ ਲੋਕਾਂ ਵਾਸਤੇ ਇਸਤੇਮਾਲ ਕੀਤਾ। ਹੁਣ ਵੀ ਜੇ ਉਹ ਸਰਦਾਰ ਅਜੀਤਪਾਲ ਸਿੰਘ ਕੋਹਲੀ ਐਮਐਲਏ ਪਟਿਆਲਾ ਹੈ ਤੇ ਉਹ ਪਟਿਆਲੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਉਹਨਾਂ ਨੂੰ, ਇੰਨੀ ਵੱਡੀ ਜਿੱਤ ਦਿੱਤੀ ਹੈ ਜਿਹਦੀ ਕਦੀ ਸੁਪਨਾ ਵੀ ਲੈਣਾ ਔਖਾ ਸੀ ਕਿ ਜਿਹੜਾ ਉਹਨਾਂ ਦਾ ਵਿਰੋਧੀ ਸੀ ਉਹਨੂੰ ਹਰਾਉਣਾ ਔਰ 20,000 ਤੋਂ ਵੱਧ ਵੋਟਾਂ ਨਾਲ ਹਰਾ ਦੇਣਾ, ਇਹ ਕੋਈ ਅਕਾਲ ਪੁਰਖ ਦੀ ਬਖਸ਼ਿਸ਼ ਔਰ ਪਟਿਆਲੇ ਦੇ ਲੋਕਾਂ ਦੇ ਲੋਕਤੰਤਰ ਨਾਲ ਹੀ ਹੋਇਆ, ਵੋਟ ਨਾਲ ਹੀ ਹਰਾ ਸਕਿਆ ਉਹਨਾਂ ਨੂੰ।